Under section sixty-five two of B N S ਤੇ ਸੈਕਸ਼ਨ ਛੇ ਆਫ ਪੌਕਸੋ ਐਕਟ ਤੇ ਦੋਸ਼ੀ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ, ਉਹਦੀ ਅਰੈਸਟ ਪੈ ਚੁੱਕੀ ਹੈ ਤੇ ਅੱਗੇ ਦੀ ਵੀ ਇਨਵੈਸਟੀਗੇਸ਼ਨ ਪ੍ਰੋਫੈਸ਼ਨਲੀ ਤੇ ਸਖਤ ਤਰੀਕੇ ਨਾਲ ਕੀਤੀ ਜਾਊ।
ਅੱਗੇ ਵਧਦੇ ਹਾਂ ਤਾਂ ਵੱਡੀ ਖਬਰ ਹੈ, sonu sood ਅਤੇ yuvraj singh ਨੂੰ ਈਡੀ ਨੇ ਸੰਮਣ ਕੀਤਾ ਹੈ। ਈਡੀ ਨੇ sonu sood ਅਤੇ yuvraj singh ਨੂੰ ਤਲਬ ਕੀਤਾ ਹੈ। ਤਾਂ yuvraj singh ਨੂੰ ਤੇਈ ਸਤੰਬਰ ਨੂੰ ਸੱਦਿਆ ਗਿਆ ਹੈ ਔਰ sonu sood ਨੂੰ ਚੌਵੀ ਸਤੰਬਰ ਨੂੰ ਪੁੱਛਗਿੱਛ ਦੇ ਲਈ ਸੱਦਿਆ ਗਿਆ। ਤਾਂ ਈਡੀ ਨੇ ਰੋਬਿਨ ਉਥੱਪਾ ਨੂੰ ਵੀ ਬਾਈ ਸਤੰਬਰ ਦੇ ਲਈ ਤਲਬ ਕੀਤਾ ਹੈ। ਆਨਲਾਈਨ ਸੱਟਾ ਐਪ ਦਾ ਸਾਰਾ ਮਾਮਲਾ ਹੈ। ਇਸ ਕੇਸ ਦੇ ਵਿੱਚ ਇਹ ਸੰਮਣ ਜਾਰੀ ਹੋਏ ਨੇ। ਈਡੀ ਇਸ ਤੋਂ ਪਹਿਲਾਂ ਦੱਸੀ ਕਿ ਕ੍ਰਿਕਟਰ yuvraj singh ਨੂੰ ਤਲਬ ਕਰ ਚੁੱਕੀ ਹੈ। ਤਾਂ ਜੂਨ ਮਹੀਨੇ ਦੇ ਵਿੱਚ ਯੁਵਰਾਜ ਨੇ ਈਡੀ ਦੇ ਕੋਲ ਆਪਣੇ ਬਿਆਨ ਦਰਜ ਕਰਵਾਏ ਸੀ। ਹਾਲਾਂਕਿ ਇਹ ਸਾਰੀਆਂ ਹੁਣ ਜਿਹੜੀਆਂ ਐਪਸ ਨੇ ਜਿਹਨਾਂ ਤੇ ਇਸ ਤਰੀਕੇ ਦੇ ਨਾਲ ਸੱਟੇਬਾਜ਼ੀ ਹੁੰਦੀ ਸੀ, ਤਾਂ ਆਨਲਾਈਨ ਕੁਝ ਅਜਿਹੀਆਂ ਐਪਸ ਵੀ ਸਨ ਜਿਨ੍ਹਾਂ ਨੂੰ ਬਿਲਕੁਲ ਲਾਗੂ ਕੀਤਾ ਗਿਆ ਸੀ, ਪਰ ਉਹਨਾਂ ਨੂੰ ਵੀ ਪਿਛਲੇ ਸਮੇਂ ਦੇ ਵਿੱਚ ਬੰਦ ਕਰ ਦਿੱਤਾ ਗਿਆ, ਯਾਨੀ ਕਿ ਹੁਣ ਸਿੱਧੇ ਤੌਰ ਤੇ ਇਹ ਗੈਰ ਕਾਨੂੰਨੀ ਹੈ। ਔਰ ਹੁਣ ਇਹ ਸਾਰਾ ਮਾਮਲਾ ਹੈ sonu sood ਔਰ yuvraj singh, ਉਹਨਾਂ ਨੂੰ ਇਸ ਸਾਰੇ ਮਾਮਲੇ ਦੇ ਵਿੱਚ ਈਡੀ ਦੇ ਵੱਲੋਂ ਸੰਮਣ ਜਾਰੀ ਕੀਤਾ ਗਿਆ ਹੈ। ਔਰ ਤੇਈ ਅਤੇ ਚੌਵੀ ਸਤੰਬਰ ਹੈ ਇਹ ਦੋਵੇਂ ਤਰੀਕਾਂ। ਤੇਈ ਤਰੀਕ ਨੂੰ yuvraj singh ਨੇ ਜਿਹੜਾ ਹੈ ਉਹ ਸਾਹਮਣੇ ਜਾਣਾ ਜਾਂ ਕਹਿ ਲਈਏ ਕਿ ਪੁੱਛਗਿੱਛ ਲਈ ਪਹੁੰਚਣਾ ਹੈ, ਉਹਨਾਂ ਨੂੰ ਤਲਬ ਕੀਤਾ ਗਿਆ। ਔਰ ਚੌਵੀ ਤਰੀਕ ਨੂੰ sonu sood ਤੋਂ ਪੁੱਛਗਿੱਛ ਹੋਏਗੀ। ਔਰ ਈਡੀ ਨੇ ਦੱਸਿਆ ਕਿ ਰੋਬਿਨ ਉਥੱਪਾ ਨੂੰ ਵੀ ਬਾਈ ਸਤੰਬਰ ਦੇ ਲਈ ਤਲਬ ਕੀਤਾ ਹੈ। ਅੱਗੇ ਵਧਾਂਗੇ, ਉਧਰ kangana ranaut ਨੂੰ ਮੁੜ ਤੋਂ ਬਠਿੰਡਾ ਕੋਰਟ ਦੇ ਵਿੱਚ ਪੇਸ਼, ਕਹਿ ਲਈਏ ਕਿ ਬਠਿੰਡਾ ਕੋਰਟ ਨੇ ਉਹਨਾਂ ਨੂੰ ਸੰਮਨ ਕੀਤਾ ਹੈ ਮੁੜ ਤੋਂ, ਔਰ ਪਹਿਲਾਂ ਵੀ ਸੰਮਨ ਕੀਤਾ ਗਿਆ ਸੀ। ਤਾਂ ਬੇਬੇ ਮਹਿੰਦਰ ਕੌਰ ਤੇ ਟਿੱਪਣੀ ਦਾ ਇਹ ਸਾਰਾ ਮਾਮਲਾ ਹੈ। ਕੰਗਨਾ ਨੂੰ ਜਲਦ ਕੋਰਟ ਦੇ ਵਿੱਚ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਤਾਂ ਉਨੱਤੀ ਸਤੰਬਰ ਦਾ ਜਿਹੜੀ ਤਰੀਕ ਹੈ ਉਹ ਤੈਅ ਕੀਤੀ ਗਈ ਹੈ। ਇਸ ਮਾਮਲੇ ਵਿੱਚ ਅਗਲੀ ਸੁਣਵਾਈ ਹੋਏਗੀ। ਕਿਸਾਨ ਅੰਦੋਲਨ ਦੇ ਦੌਰਾਨ ਕੰਗਨਾ ਨੇ ਵਿਵਾਦਿਤ ਟਿੱਪਣੀ ਕੀਤੀ ਸੀ। ਕੰਗਨਾ ਨੇ ਮਹਿੰਦਰ ਕੌਰ ਨੂੰ ਸ਼ਾਹੀਨ ਬਾਗ ਵਾਲੀ ਦਾਦੀ ਦੱਸਿਆ ਸੀ ਔਰ ਨਾਲ ਹੀ ਇਹ ਵੀ ਕਿਹਾ ਗਿਆ ਸੀ ਕਿ ਸੌ ਰੁਪਏ ਦਿਹਾੜੀ ਤੇ ਲਿਆਂਦਾ ਗਿਆ ਹੈ। ਤਾਂ ਇਸ ਕਿਸਮ ਦੇ ਨਾਲ ਪੋਸਟ ਪਾਈ ਗਈ ਸੀ ਬਾਕਾਇਦਾ, ਜੋ ਅਸੀਂ ਕਹਿ ਸਕਦੇ ਹਾਂ ਇੱਕ ਸਬੂਤ ਦੇ ਤੌਰ ਤੇ ਇਸ ਸਾਰੇ ਮਾਮਲੇ ਦੇ ਵਿੱਚ ਨਾਲ ਨਾਲ ਚੱਲ ਰਹੀ ਹੈ। ਤਾਂ ਅਜਿਹੇ ਦੇ ਵਿੱਚ ਬੇਬੇ ਮਹਿੰਦਰ ਕੌਰ ਦਾ ਕਹਿਣਾ ਹੈ, ਕਿਉਂਕਿ ਨਿਊਜ਼ ਅਠਾਰਾਂ ਨੇ ਖਾਸ ਗੱਲਬਾਤ ਕੀਤੀ ਹੈ, ਉਹਨਾਂ ਨੇ ਕਿਹਾ ਕਿ ਜੇਕਰ ਕੰਗਨਾ ਮਾਫੀ ਮੰਗ ਲਵੇ ਤਾਂ ਫਿਰ ਸਾਰਾ ਮਾਮਲਾ ਜਿਹੜਾ ਹੈ ਉਹ ਰਫਾ ਦਫਾ ਹੋ ਸਕਦਾ ਹੈ, ਪਰ ਅਜਿਹੀ ਟਿੱਪਣੀ ਜਿਹੜੀ ਹੈ ਉਹ ਬਿਲਕੁਲ ਸਰਾਸਰ ਗਲਤ ਸੀ।
ਕੋਈ ਹੁਣ ਉਸ ਤੋਂ ਬਾਅਦ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ? ਕੋਈ ਮੰਨ ਲਓ ਜੇ ਕੱਲ੍ਹ ਨੂੰ ਕੋਈ ਤੁਹਾਡੇ ਨਾਲ ਕੋਈ ਮਾਫੀ ਮੰਗਦੇ ਹੈ, ਕੋਈ ਗੱਲਬਾਤ ਹੁੰਦੀ ਹੈ, ਕੋਈ ਹੋਈ ਹੈ ਤੁਹਾਡੇ ਨਾਲ ਕੋਈ?
ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ, ਨਾ ਸਾਨੂੰ ਮਿਲੀ ਹੈ, ਨਾ ਅਸੀਂ ਉਹਨੂੰ ਮਿਲੇ ਹਾਂ। ਕੋਈ ਗੱਲਬਾਤ ਨਹੀਂ ਹੋਈ ਸਾਡੇ ਨਾਲ। ਉਹ ਤਾਂ ਅਦਾਲਤਾਂ 'ਚ ਤੁਰੀ ਫਿਰਦੀ ਹੈ ਇਹ ਆਪਦੇ ਜਣੇ ਮੈਨੂੰ ਕੋਈ ਕੀ ਆਖ ਸਕਦਾ ਤੇ ਵੀ ਮੈਂ ਤਾਂ ਤਕੜੀ ਹੋਈ ਫਿਰਦੀ ਹਾਂ ਭਾਈ, ਸਾਨੂੰ ਕੁਛ ਕੋਈ ਗੱਲਬਾਤ ਨਹੀਂ ਹੋਈ ਤੇ ਸਾਨੂੰ ਮਿਲੀ ਨਹੀਂ।
ਕੀ ਮਾਤਾ ਜੀ, ਕੱਲ੍ਹ ਨੂੰ ਹੁਣ ਮੰਨ ਲਓ ਉਹਨਾਂ ਨੂੰ ਕੋਰਟ ਤੋਂ ਸੰਮਨ ਜਾਰੀ ਹੋ ਗਏ ਨੇ, ਉਹਨਾਂ ਨੂੰ ਪੇਸ਼ ਹੋਣਾ ਪਊਗਾ ਤੇ ਕੇਸ ਚੱਲੂਗਾ ਅੱਗੇ, ਫਿਰ ਚੱਲੂਗਾ, ਕੱਲ੍ਹ ਨੂੰ ਸਜ਼ਾ ਵੀ ਹੋ ਸਕਦੀ।
ਅੱਛਾ,
ਔਰ ਜੇ ਤੁਹਾਡੇ ਨਾਲ ਕੋਈ ਗੱਲ ਕਰੇ ਜਾਂ ਮਾਫੀ ਮੰਗੇ, ਤੁਸੀਂ ਮਾਫ ਕਰ ਸਕਦੇ ਹੋ ਵੀ ਇੰਨੇ ਦਿਨ?
ਮਾਫ ਕਰ ਦਾਂਗੇ ਜੇ ਕੋਈ ਰਹਿਮ ਦਇਆ ਆਊਗਾ ਤਾਂ ਮਾਫ ਵੀ ਕਰ ਦਿਆਂਗੇ, ਸਾਡੀ ਕਿੰਨਾ ਉਹਦੇ ਨਾਲ ਕੋਈ ਦੁਸ਼ਮਣੀ ਹੈ।
ਹੂੰ
ਪਰ ਮਾਫੀ ਮੰਗੇ ਤਾਂ ਸਹੀ ਆ ਕੇ ਮੈਂ ਮਾਫੀ ਮੰਗਦੀ ਹਾਂ, ਮੈਥੋਂ ਗਲਤੀ ਹੋਈ ਹੈ। ਜਦੋਂ ਉਹਦੀ ਮੈਂ ਤਾਂ ਗਲਤੀ ਨਹੀਂ ਹੋਈ, ਮੈਂ ਤਾਂ ਕੁਛ ਕਿਹਾ ਹੀ ਨਹੀਂ, ਤੇ ਫਿਰ ਵੀ ਭੌਂਕਦੀ ਫਿਰਦੀ, ਭਕਾਈ ਕਰਦੀ ਫਿਰਦੀ ਹੈ। ਫਿਰ ਹੋਈ ਜੀ
ਹੂੰ ਹੁਣ ਕਿਸੇ ਦੀ ਕੋਈ ਗੱਲਬਾਤ ਹੋਈ ਉਹਨਾਂ ਨਾਲ ਕੋਈ ਤੁਹਾਡੀ?
ਸਾਡੀ ਕੋਈ ਗੱਲਬਾਤ ਨਹੀਂ ਹੋਈ ਭਾਈ, ਸਾਡੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ। ਜਦੋਂ ਕੋਈ ਕਰੂਗਾ ਉਦੋਂ ਸੋਚ ਲਾਂਗੇ, ਉਹ ਜਿਹਾ ਪੁੱਛ ਪੜਤਾਲ ਲਾਂਗੇ, ਵੇਖ।
ਹੂੰ।
ਪੰਦਰਾਂ ਨੌ ਡੇਟ ਰੱਖੀ ਸੀਗੀ ਜੀ ਹੀਅਰਿੰਗ ਲਈ, ਪਰ ਮੀਨ ਟਾਈਮ kangana ranaut ਨੇ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਹਾਈ ਕੋਰਟ ਆਰਡਰ ਦੇ ਅਗੇਂਸਟ ਜਿਹੜੀ ਪਟੀਸ਼ਨ ਫਾਈਲ ਕੀਤੀ ਸੀ, ਪਰ ਆਨਰੇਬਲ ਸੁਪਰੀਮ ਕੋਰਟ ਨੇ ਉਹਦੀ ਪਟੀਸ਼ਨ ਐਡਮਿਟ ਨਹੀਂ ਕੀਤੀ। ਫਸਟ ਹੀਅਰਿੰਗ ਤੇ ਡਿਸਮਿਸ ਕਰਤੀ ਸੀ ਜੀ ਵਿਦਆਊਟ ਐਡਮਿਸ਼ਨ, ਜਿਹਦੇ ਕਰਕੇ ਹੁਣ ਕੋਰਟ ਨੇ ਉਹ ਜਿਹੜਾ ਸਮਨਿੰਗ ਆਰਡਰ ਸੀਗਾ ਉਹ ਪਹਿਲਾਂ ਸ਼ਾਰਟੇਜ ਆਫ ਟਾਈਮ ਕਰਕੇ ਉਹ ਐਗਜ਼ੀਕਿਊਟ ਨਹੀਂ ਹੋ ਸਕਿਆ। ਤਾਂ ਕਰਕੇ ਹੁਣ ਨਵੇਂ ਜੋ ਨੋਟਿਸ ਹੈ, ਸਮਨਿੰਗ ਪ੍ਰੋਸੈਸ ਹੈ, through S S P Bathinda honourable court ਨੇ ਇਸ਼ੂ ਕੀਤਾ ਹੈ।
ਕਦੋਂ ਹੁਣ ਆਉਣਗੇ ਕੰਗਣਾ?
ਹੁਣ ਸਰ ਇਹਦੇ ਵਿੱਚ ਉਨੱਤੀ ਨੌ ਡੇਟ ਰੱਖੀ ਗਈ ਹੈਗੀ ਫॉर ਅਪੀਅਰੈਂਸ ਆਫ ਅਕਿਊਜ਼ਡ।
ਫਿਰ ਇੱਥੇ ਆਉਣਗੇ kangana ranaut?
ਆਉਣਾ ਪੈਣਾ ਜੀ, ਜ਼ਰੂਰ ਆਉਣਾ ਪੈਣਾ।
ਅੱਗੇ ਵਧਾਂਗੇ, ਉਧਰ ਸੋਸ਼ਲ ਮੀਡੀਆ ਇਨਫਲੂਐਂਸਰ ਕਮਲ ਕੌਰ ਭਾਬੀ ਦੇ ਕਤਲ ਮਾਮਲੇ ਦੇ ਵਿੱਚ ਚਲਾਨ ਪੇਸ਼ ਹੋਇਆ ਹੈ। ਗ੍ਰਿਫਤਾਰ ਮੁਲਜ਼ਮ ਜਸਪ੍ਰੀਤ ਸਿੰਘ ਤੇ ਨਿਮਰਤਜੀਤ ਦੇ ਖਿਲਾਫ ਚਲਾਨ ਪੇਸ਼ ਹੋਇਆ ਹੈ। ਤਾਂ ਬਠਿੰਡਾ ਪੁਲਿਸ ਨੇ ਦੱਸੀ ਕਿ ਕੋਰਟ ਦੇ ਵਿੱਚ ਇੱਕ ਸੌ ਬਾਈ ਪੰਨਿਆਂ ਦੀ ਚਾਰਜ ਸ਼ੀਟ ਜਿਹੜੀ ਹੈ ਉਹ ਪੇਸ਼ ਕੀਤੀ ਹੈ। ਤਾਂ ਹਾਲਾਂਕਿ ਮੁੱਖ ਮੁਲਜ਼ਮ ਅੰਮ੍ਰਿਤਪਾਲ ਸਿੰਘ ਮਹਿਰੋਂ ਅਜੇ ਵੀ ਫਰਾਰ ਹੈ ਇਸ ਮਾਮਲੇ ਦੇ ਵਿੱਚ ਔਰ ਰਣਜੀਤ ਸਿੰਘ ਅਤੇ ਇੱਕ ਹੋਰ ਮੁਲਜ਼ਮ ਵੀ ਅਜੇ ਫਰਾਰ ਹੈ। ਤਾਂ ਕਤਲ ਤੋਂ ਬਾਅਦ ਯੂਏਈ ਭੱਜ ਗਿਆ ਸੀ ਅੰਮ੍ਰਿਤਪਾਲ ਮਹਿਰੋਂ। ਦਸ ਜੂਨ ਨੂੰ ਪਾਰਕਿੰਗ ਦੇ ਵਿੱਚ ਖੜੀ ਕਾਰ ਦੇ ਵਿੱਚੋਂ ਇਹ ਲਾਸ਼ ਮਿਲੀ ਸੀ, ਕੰਚਨ ਦੀ ਲਾਸ਼ ਮਿਲੀ ਸੀ। ਤਾਂ ਤੁਹਾਨੂੰ ਦੱਸ ਦਈਏ ਦਸ ਜੂਨ ਦੋ ਹਜ਼ਾਰ ਪੱਚੀ ਨੂੰ ਬਠਿੰਡਾ ਦੇ ਆਦੇਸ਼ ਹਸਪਤਾਲ ਦੀ ਪਾਰਕਿੰਗ ਦੇ ਵਿੱਚ ਖੜੀ ਕਾਰ ਸੀ, ਜਿਸ ਦੇ ਵਿੱਚੋਂ ਕਮਲ ਕੌਰ ਭਾਬੀ ਦੀ ਲਾਸ਼ ਮਿਲੀ ਸੀ ਸੜੀ ਹੋਈ ਹਾਲਤ ਦੇ ਵਿੱਚ। ਇਸ ਦੀ ਜ਼ਿੰਮੇਵਾਰੀ ਨਿਹੰਗ ਅੰਮ੍ਰਿਤਪਾਲ ਮਹਿਰੋਂ ਨੇ ਲਈ ਸੀ। ਉਧਰ ਦਿੱਲੀ ਬੀ ਐਮ ਡਬਲਿਊ ਹਾਦਸੇ ਨੂੰ ਲੈ ਕੇ ਵੱਡੀ ਖਬਰ ਹੈ। ਦੱਸਦੇ ਕਿ ਹਾਦਸੇ ਦੇ ਸਮੇਂ ਨਸ਼ੇ ਦੇ ਵਿੱਚ ਨਹੀਂ ਸੀ ਕਾਰ ਚਾਲਕ ਗਗਨਪ੍ਰੀਤ ਕੌਰ। ਤਾਂ ਮੁਲਜ਼ਮ ਗਗਨਪ੍ਰੀਤ ਦੀ ਬਲੱਡ ਰਿਪੋਰਟ ਦੇ ਵਿੱਚ ਇਹ ਸਾਰਾ ਖੁਲਾਸਾ ਹੋਇਆ ਹੈ ਔਰ ਨਿਆਇਕ ਹਿਰਾਸਤ ਦੇ ਵਿੱਚ ਹੈ ਦਿੱਲੀ ਬੀ ਐਮ ਡਬਲਿਊ ਹਾਦਸੇ ਦੀ ਮੁਲਜ਼ਮ। ਤਾਂ ਬੀ ਐਮ ਡਬਲਿਊ ਦੀ ਟੱਕਰ ਦੇ ਨਾਲ ਵਿੱਤ ਮੰਤਰਾਲੇ ਦੇ ਡਿਪਟੀ ਸੈਕਟਰੀ ਨਵਜੋਤ ਸਿੰਘ ਦੀ ਜਾਨ ਚਲੀ ਗਈ ਸੀ ਔਰ ਹੁਣ ਉਹਨਾਂ ਦੀ ਪਤਨੀ ਦੀ ਵੀ ਸਟੇਟਮੈਂਟ ਜਿਹੜੀਆਂ ਹੈ ਉਹ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹੁਣ ਇਹ ਖੁਲਾਸਾ ਹੋਇਆ ਹੈ ਕਿ ਜੋ ਚਾਲਕ ਹੈ ਉਹ ਉਸ ਸਮੇਂ ਨਸ਼ੇ ਦੇ ਵਿੱਚ ਨਹੀਂ ਸੀ, ਪੁਲਿਸ ਨੂੰ ਸ਼ੱਕ ਸੀ, ਜਿਸ ਦੇ ਚੱਲਦੇ ਇਹ ਰਿਪੋਰਟ ਜਿਹੜੀ ਹੈ ਜਾਂ ਕਹਿ ਲਈਏ ਕਿ ਇਹ ਟੈਸਟ ਜਿਹੜਾ ਹੈ ਉਹ ਕਰਾਇਆ ਗਿਆ।
ਉਧਰ ਲਗਾਤਾਰ ਦੂਜੇ ਦਿਨ ਵਿਜੀਲੈਂਸ ਦੇ ਅੱਗੇ ਪੇਸ਼ ਨਹੀਂ ਹੋਏ ਗਜਪਤ ਸਿੰਘ ਗਰੇਵਾਲ। ਮਜੀਠੀਆ ਦੇ ਰਿਸ਼ਤੇਦਾਰ ਗਜਪਤ ਸਿੰਘ ਗਰੇਵਾਲ ਪੇਸ਼ ਨਹੀਂ ਹੋਏ ਵਿਜੀਲੈਂਸ ਦੇ ਅੱਗੇ, ਤਾਂ ਵਿਜੀਲੈਂਸ ਨੇ ਅੱਜ ਮੋਹਾਲੀ ਦਫ਼ਤਰ ਦੇ ਵਿੱਚ ਤਲਬ ਕੀਤਾ ਸੀ। ਤਾਂ bikram majithia ਵਾਲੇ ਕੇਸ ਦੇ ਵਿੱਚ ਹੀ ਗਰੇਵਾਲ ਨੂੰ ਸੰਮਨ ਕੀਤਾ ਗਿਆ ਸੀ। ਮਜੀਠੀਆ ਦੀ ਪਤਨੀ ਗਨੀਵ ਕੌਰ ਦੇ ਭਰਾ ਨੇ ਗਜਪਤ ਗਰੇਵਾਲ। ਤਾਂ ਕੁੱਲ ਮਿਲਾ ਕੇ ਸਾਰਾ ਮਾਮਲਾ ਹੈ ਔਰ ਦੂਸਰੀ ਵਾਰ ਵੀ ਜਦੋਂ ਪੇਸ਼ ਨਹੀਂ ਹੋਏ ਤਾਂ ਦੇਖਣਾ ਹੋਏਗਾ ਕਿ ਕੁਝ ਹੁਣ ਇਸ ਮਾਮਲੇ ਦੇ ਵਿੱਚ ਅੱਗੇ ਰਹਿੰਦਾ ਹੈ। ਅੱਗੇ ਵਧਾਂਗੇ। ਉਧਰ ਹੈਂਡਸ਼ੇਕ ਵਿਵਾਦ ਮਾਮਲੇ ਦੇ ਵਿੱਚ ਪਾਕਿਸਤਾਨ ਨੂੰ ਵੱਡਾ ਝਟਕਾ ਲੱਗਿਆ ਹੈ। ਆਈਸੀਸੀ ਨੇ ਪੀਸੀਬੀ ਦੀ ਮੰਗ ਜਿਹੜੀ ਹੈ ਉਹ ਖਾਰਜ ਕਰ ਦਿੱਤੀ ਹੈ। ਮੈਚ ਰੈਫਰੀ ਨੂੰ ਹਟਾਉਣ ਦੀ ਮੰਗ ਜਿਹੜੀ ਹੈ ਉਹ ਰੱਦ ਕਰ ਦਿੱਤੀ ਗਈ ਹੈ। ਤਾਂ ਪਾਕਿਸਤਾਨ ਕ੍ਰਿਕਟ ਬੋਰਡ ਖਿਡਾਰੀਆਂ ਨੇ ਹੱਥ ਨਹੀਂ ਮਿਲਾਇਆ ਪਾਕਿਸਤਾਨ ਦੇ ਖਿਡਾਰੀਆਂ ਦੇ ਨਾਲ, ਤਾਂ ਉਸ ਨੂੰ ਲੈ ਕੇ ਜਿਹੜੀ ਹੈ ਮੰਗ ਰੱਖੀ ਗਈ ਸੀ। ਉਧਰ ਲੁਧਿਆਣਾ ਦੇ ਵਿੱਚ ਲੁਟੇਰਿਆਂ ਨੇ ਵਿਅਕਤੀ ਨੂੰ ਨਿਸ਼ਾਨਾ ਬਣਾਇਆ ਹੈ। ਜਸਪਾਲ ਬਾਂਗਰ ਇਲਾਕੇ ਦੇ ਵਿੱਚ ਵਿਅਕਤੀ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਵਿਅਕਤੀ ਨੇ ਦੁਕਾਨ ਦੇ ਵਿੱਚ ਵੜ ਕੇ ਜਾਨ ਬਚਾਈ ਹੈ। ਲੁੱਟ ਦੀ ਵਾਰਦਾਤ ਸੀਸੀਟੀਵੀ ਦੇ ਵਿੱਚ ਸਾਰੀ ਕੈਦ ਹੋ ਗਈ ਹੈ। ਤਾਂ ਇਹ ਸਾਰਾ ਘਟਨਾਕ੍ਰਮ ਜਿਹੜਾ ਹੈ ਉਹ ਬੇਖੌਫ ਲੁਟੇਰੇ ਉਸ ਦੇ ਵਿੱਚ ਨਜ਼ਰ ਆ ਰਹੇ ਨੇ। ਲੁਧਿਆਣਾ ਦੀਆਂ ਇਹ ਤਸਵੀਰਾਂ ਨੇ। ਵਿਅਕਤੀ ਨੂੰ ਇਹਨਾਂ ਨੇ ਨਿਸ਼ਾਨਾ ਬਣਾਇਆ ਹੈ। ਜਸਪਾਲ ਬਾਂਗਰ ਇਲਾਕੇ ਦੇ ਵਿੱਚ ਇਹ ਵਿਅਕਤੀ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਉਸਨੇ ਭੱਜ ਕੇ ਦੁਕਾਨ ਦੇ ਵਿੱਚ ਵੜ ਕੇ ਆਪਣੀ ਜਾਨ ਬਚਾਈ ਹੈ। ਤਾਂ ਤਸਵੀਰਾਂ 'ਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿਵੇਂ ਇਹ ਸ਼ਖਸ ਭੱਜ ਕੇ ਦੁਕਾਨ ਦੇ ਵਿੱਚ ਵੜਦਾ ਹੈ, ਜਦੋਂ ਵੇਖਦਾ ਹੈ ਕਿ ਲੁਟੇਰੇ ਜਿਹੜੇ ਨੇ ਇਹਨਾਂ ਦੋ ਬਾਈਕਸ ਤੇ ਸਵਾਰ ਹੋ ਕੇ ਜਾ ਰਹੇ ਨੇ ਜਾਂ ਕਹਿ ਲਈਏ ਕਿ ਉਸ ਦੇ ਵੱਲ ਆ ਰਹੇ ਨੇ। ਉਧਰ ਸਾਬਕਾ ਮੰਤਰੀ ਮੋਹਿੰਦਰ ਸਿੰਘ ਕੇਪੀ ਦੇ ਬੇਟੇ ਦਾ ਸੰਸਕਾਰ ਕੀਤਾ ਗਿਆ ਹੈ। ਨਮ ਅੱਖਾਂ ਦੇ ਨਾਲ ਰਿਚੀ ਕੇਪੀ ਦਾ ਅੰਤਿਮ ਸੰਸਕਾਰ ਕੀਤਾ ਗਿਆ, ਅੰਤਿਮ ਵਿਦਾਈ ਦਿੱਤੀ ਗਈ। ਪਰਿਵਾਰ ਨੇ ਰਿਚੀ ਕੇਪੀ ਨੂੰ ਅੰਤਿਮ ਵਿਦਾਈ ਦਿੱਤੀ ਹੈ। ਕਈ ਸਿਆਸੀ ਆਗੂ ਇਸ ਸਮੇਂ ਪਹੁੰਚੇ ਹੋਏ ਸਨ ਔਰ ਸੜਕ ਹਾਦਸੇ 'ਚ ਰਿਚੀ ਕੇਪੀ ਦੀ ਮੌਤ ਹੋਈ ਸੀ। ਤਿੰਨ ਗੱਡੀਆਂ ਦੀ ਜ਼ਬਰਦਸਤ ਟੱਕਰ ਹੋਈ ਸੀ, ਜਿਸ ਦੇ ਵਿੱਚ ਅਚਨਚੇਤ ਜਦੋਂ ਇਹ ਹਾਦਸਾ ਵਾਪਰਦਾ ਹੈ ਉਸ ਦੇ ਵਿੱਚ ਰਿਚੀ ਕੇਪੀ ਜੋ ਬਹੁਤ ਹੀ ਜ਼ਿਆਦਾ ਜ਼ਖਮੀ ਹੋ ਗਏ ਸਨ ਉਸ ਹਾਦਸੇ 'ਚ ਉਹਨਾਂ ਦੀ ਜਾਨ ਚਲੀ ਗਈ, ਕਹਿ ਲਈਏ ਕਿ ਮੌਤ ਹੋ ਗਈ। ਸਮੇਂ ਸਿਰ ਇਹ ਵੀ ਕਿਹਾ ਜਾ ਰਿਹਾ ਸੀ ਕਿ ਇਲਾਜ ਨਹੀਂ ਮਿਲਿਆ, ਉਸ ਦੀ ਵਜ੍ਹਾ ਦੇ ਨਾਲ ਵੀ ਮੌਤ ਹੋਈ ਹੈ ਔਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ। ਸੁਭਾਵਿਕ ਤੌਰ ਤੇ ਇਕਲੌਤੇ ਪੁੱਤ ਸਨ ਮਹਿੰਦਰ ਸਿੰਘ ਕੇਪੀ ਦੇ ਰਿਚੀ ਕੇਪੀ।
ਬਹੁਤ ਹੀ ਦੁਖਦਾਈ ਘੜੀ ਹੈ। ਸਭ ਤੋਂ ਵੱਡਾ ਭਾਰ ਬੰਦੇ ਲਈ ਆਪਣੇ ਪੁੱਤਰ ਦੀ ਅਰਥੀ ਨੂੰ ਮੋਢਾ ਦੇਣਾ ਪੈ ਜੇ ਜੇ ਉਹ ਹੁੰਦਾ। ਸੋ ਕੇਪੀ ਸਾਹਿਬ ਬਹੁਤ ਹੀ ਨੇਕ ਸ਼ਰੀਫ ਇਨਸਾਨ ਹੈ। ਉਹਨਾਂ ਨੂੰ ਪਹਿਲਾਂ ਉਹਨਾਂ ਦੀ ਪਤਨੀ ਦਾ ਦੁੱਖ ਸਹਿਣਾ ਪਿਆ ਤੇ ਹੁਣ ਨੌਜਵਾਨ ਮੁੰਡੇ ਦੀ ਮੌਤ ਦਾ ਦੁੱਖ ਸਹਿਣਾ ਪੈ ਰਿਹਾ। ਘਰ ਹੀ ਖਾਲੀ ਹੋ ਗਿਆ। ਤਾਂ ਮੈਂ ਇਹੀ ਪਰਮਾਤਮਾ ਨੂੰ ਅਰਦਾਸ ਕਰਾਂਗਾ ਕਿ ਉਹੀ ਕੋਈ ਰਸਤਾ ਕੱਢੇ ਤੇ ਕੇਪੀ ਸਾਹਿਬ ਨੂੰ ਸਹਾਨੁਭੂਤੀ ਦੇਵੇ, ਤਾਕਤ ਦੇਵੇ ਕਿ ਉਹ ਦੁੱਖ ਨੂੰ ਸਹਿ ਸਕਣ।
ਬਹੁਤ ਦਰਦਨਾਕ ਘਟਨਾ ਹੋਈ ਹੈ। ਇਸ ਘਟਨਾ ਨੇ ਜਿੱਥੇ ਕੇਪੀ ਪਰਿਵਾਰ ਨੂੰ ਬਹੁਤ ਤਕਲੀਫ, ਦੁੱਖ ਤੇ ਝੰਜੋੜਿਆ, ਉੱਥੇ ਸਾਰੇ ਇਲਾਕੇ ਨੂੰ ਝੰਜੋੜ ਕੇ ਰੱਖ ਦਿੱਤਾ। ਸਾਰਾ ਸਾਡਾ ਇਲਾਕਾ, ਮੇਰੇ ਖਿਆਲ ਪੂਰੇ ਪੰਜਾਬ 'ਚ ਸ਼ੋਕ ਦੀ ਲਹਿਰ ਹੈ। ਕੇਪੀ ਸਾਹਿਬ ਬਹੁਤ ਇੱਕ ਚੰਗੇ ਸੋਬਰ ਸਿਆਸਤਦਾਨ। ਇਸ ਪਰਿਵਾਰ ਨੇ ਪੰਜਾਬ ਦੀ ਬਹੁਤ ਸੇਵਾ ਕੀਤੀ ਹੈ, ਕੁਰਬਾਨੀਆਂ ਵੀ ਕੀਤੀਆਂ, ਤੇ ਇਹ ਜਿਹੜੀ ਘਟਨਾ ਵਾਪਰੀ, ਇਹਦਾ ਸਾਰੇ ਪੰਜਾਬ ਨੂੰ, ਸਾਰੀ ਮਾਨਵਤਾ ਨੂੰ ਬਹੁਤ ਵੱਡਾ ਦੁੱਖ ਹੈ।
ਹਾਂਜੀ ਸਰ, ਅੱਜ ਤੁਸੀਂ ਇੱਥੇ ਆਏ ਇਹ ਬਹੁਤ ਬੜੀ ਦੁਖਦਾਈ ਘਟਨਾ ਹੋਈ। ਕੇਪੀ ਸਾਹਿਬ ਦੀ ਲਾਈਫ 'ਚ ਇਹੋ ਜਿਹੀਆਂ ਅਣਹੋਣੀਆਂ ਪਹਿਲਾਂ ਵੀ ਹੋਈਆਂ। ਪਹਿਲਾਂ ਪਿਤਾ ਦੀ ਕੁਰਬਾਨੀ, ਫਿਰ ਉਹ ਤੋਂ ਬਾਅਦ ਇਹਨਾਂ ਦੇ ਘਰੋਂ ਸਵਾ ਕੁ ਸਾਲ ਪਹਿਲਾਂ ਉਹ ਵੀ ਆਮ ਟਾਈਮਲੀ ਗਏ, ਉਹ ਵੀ ਸ਼ੌ- ਸ਼ੌਕ ਦੇ ਵਿੱਚ, ਪੋਲੀਟੀਕਲ ਸ਼ੌਕ ਵੱਜਿਆ ਮੈਂ ਸਮਝਦਾ ਹਾਂ। ਅੱਜ ਜੋ ਬੇਟੇ ਦਾ ਜਾਣਾ ਹੈ, ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਹੈ, ਮੈਨੂੰ ਤਾਂ ਐਂ ਲੱਗਦਾ ਵੀ ਮੌਤ ਉਹਨੂੰ ਘਰੋਂ ਹੀ ਬੁਲਾ ਕੇ ਲੈ ਗਈ। ਜਿਸ ਤਰ੍ਹਾਂ ਦਾ ਹੈ, ਅੱਗੇ ਵੀ ਗੱਡੀ 'ਚ ਜਾਂਦੇ ਨੇ, ਆਉਂਦੇ ਨੇ ਹੈ ਜੀ। ਮੋਬਾਈਲ ਇੱਕ ਬਹਾਨਾ ਬਣ ਗਿਆ ਵੀ ਦੋਸਤ ਦਾ ਮੋਬਾਈਲ ਮੋਬਾਈਲ ਪਰ ਸਮਾਂ ਮੌਤ ਹੈ, ਅਸੀਂ ਕਹਿ ਸਕਦੇ ਹਾਂ ਕਿ ਆ ਜਾਣਾ ਕਿ ਮਰੇਂਗੇ, ਕੈਸਾ ਮਰਨਾ ਹੈ, ਕਿਸੇ ਨੂੰ ਨਹੀਂ ਪਤਾ, ਪਤਾ ਵੀ ਨਹੀਂ ਸੀ। ਇੱਕ ਨੌਜਵਾਨ ਇਹ ਚਲਿਆ ਜਾਵੇ, ਪਰਮਾਤਮਾ ਐਡਾ ਵੱਡਾ ਕਹਿਰ ਕੀਤਾ ਮੈਂ ਸਮਝਦਾ।
ਅੱਗੇ ਵਧਾਂਗੇ। ਉਧਰ ਸ਼ੂਟਿੰਗ ਦੌਰਾਨ ਪਰਮੀਸ਼ ਵਰਮਾ ਹਾਦਸੇ ਦਾ ਸ਼ਿਕਾਰ ਹੋਏ ਨੇ। ਅੰਬਾਲਾ ਦੇ ਵਿੱਚ ਫਿਲਮ ਸ਼ੇਰਾ ਦੀ ਸ਼ੂਟਿੰਗ ਚੱਲ ਰਹੀ ਸੀ, ਉਸ ਦੇ ਦੌਰਾਨ ਇਹ ਹਾਦਸਾ ਹੋਇਆ। ਤਾਂ ਸ਼ੂਟਿੰਗ ਦੌਰਾਨ ਗੱਡੀ ਦਾ ਸ਼ੀਸ਼ਾ ਟੁੱਟ ਗਿਆ। ਪਰਮੀਸ਼ ਵਰਮਾ ਦੇ ਚਿਹਰੇ ਤੇ ਸੱਟ ਲੱਗੀ ਹੈ। ਪਰਮੀਸ਼ ਵਰਮਾ ਨੇ ਇੰਸਟਾ ਤੇ ਪੋਸਟ ਪਾਈ ਹੈ ਤਾਂ ਉਹਨਾਂ ਨੇ ਕਿਹਾ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਮੈਂ ਠੀਕ ਹਾਂ। ਔਰ ਤਸਵੀਰ ਵੀ ਜਿਹੜੀ ਸਾਹਮਣੇ ਆਈ ਹੈ, ਉਸ ਦੇ ਵਿੱਚ ਦੇਖਿਆ ਜਾ ਸਕਦਾ ਕਿ ਕਿਵੇਂ ਕੱਚ ਜਿਹੜਾ ਹੈ ਉਹ ਗੱਡੀ ਦੇ ਵਿੱਚ ਸੀਟਾਂ ਤੇ ਟੁੱਟ ਕੇ ਪਿਆ ਹੋਇਆ ਹੈ ਔਰ ਇਹ ਤਸਵੀਰ ਜਿਹੜੀ ਹੈ ਉਹਨਾਂ ਨੇ ਖੁਦ ਪੋਸਟ ਕੀਤੀ ਹੈ, ਉਸ ਦੇ ਵਿੱਚ ਵੇਖਣ ਨੂੰ ਮਿਲਿਆ। ਤਾਂ ਕੁੱਲ ਮਿਲਾ ਕੇ ਇਹ ਹਾਦਸਾ ਵਾਪਰਿਆ, ਪਰ ਵਾਰ-ਵਾਰ ਬਚੇ ਨੇ ਪਰਮੀਸ਼ ਵਰਮਾ। ਉਹਨਾਂ ਨੇ ਖੁਦ ਲਿਖਿਆ ਹੈ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਮੈਂ ਠੀਕ ਹਾਂ।
ਉਧਰ ਰਾਸ਼ਟਰਪਤੀ ਦਾ ਪੰਜਾਬ ਆਉਣ ਦਾ ਕੋਈ ਪ੍ਰੋਗਰਾਮ ਨਹੀਂ ਹੈ। ਪੀਆਈਬੀ ਨੇ ਦ੍ਰੋਪਦੀ ਮੁਰਮੂ ਦੇ ਪੰਜਾਬ ਦੌਰੇ ਨੂੰ ਗਲਤ ਖਬਰ ਦੱਸਿਆ ਹੈ। ਰਾਸ਼ਟਰਪਤੀ ਦੇ ਡੇਰਾ beas ਆਉਣ ਦੀ ਜਿਹੜੀ ਗੱਲ ਹੈ ਉਹ ਕਹੀ ਜਾ ਰਹੀ ਸੀ ਔਰ ਇਹ ਖਬਰ ਕਈ ਜਿਹੜੇ ਪਲੇਟਫਾਰਮਸ ਨੇ ਉਹਨਾਂ ਦੇ ਵੱਲੋਂ ਨਸ਼ਰ ਕੀਤੀ ਜਾ ਰਹੀ ਸੀ, ਪਰ ਇਹ ਸਾਫ਼ ਤੌਰ ਤੇ ਵਿਰਾਮ ਲਗਾ ਦਿੱਤਾ ਗਿਆ, ਫੁੱਲ ਸਟਾਪ ਲਗਾ ਦਿੱਤਾ ਗਿਆ ਇੱਥੇ ਪੀਆਈਬੀ ਦੇ ਵੱਲੋਂ। ਉਹਨਾਂ ਨੇ ਕਿਹਾ ਕਿ ਅਜਿਹਾ ਨਹੀਂ ਹੈ, ਅਜਿਹਾ ਕੋਈ ਪ੍ਰੋਗਰਾਮ ਤੈਅ ਨਹੀਂ ਕੀਤਾ ਗਿਆ ਹੈ ਦ੍ਰੋਪਦੀ ਮੁਰਮੂ ਦਾ ਰਾਸ਼ਟਰਪਤੀ।
इधर इधर दो, आजा मेका थोड़ा तू चेयर दो जी इनको, मैडम को चेयर दो, वो पड़ी।
ਤੋਂ ਇਹ live ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪ੍ਰੈਸ ਕਾਨਫਰੰਸ ਜਿਹੜੀ ਹੈ ਕੀਤੀ ਜਾਏਗੀ ਔਰ ਵਿਸਤਾਰ ਦੇ ਨਾਲ ਜਿਹੜੀ ਗੱਲਬਾਤ ਰੱਖਣਗੇ ਆਪਣੀ ਔਰ ਸ਼ੁਰੂਆਤ ਉਸ ਦੀ ਹੋ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ। ਮੇਰੇ ਰਾਈਟ ਤੇ ਸੀਮਾ ਬਾਂਸਲ ਜੀ, Vice Chairperson Punjab Development Council ਬੈਠੇ। ਮੇਰੇ ਲੈਫਟ ਤੇ Mister Ashish Garg, Managing Director Happy Forgings Limited, ਔਰ ਉਹਨਾਂ ਦੇ ਲੈਫਟ ਤੇ ਮੇਘਾ ਗਰਗ, she is also director in Happy Forging Limited. ਤੇ ਮੈਂ ਅੱਜ ਇੱਕ ਅਨਾਉਂਸਮੈਂਟ ਕਰਨ ਜਾ ਰਿਹਾ ਜਿਹੜਾ ਕਿ ਇੰਡਸਟਰੀ ਡਿਪਾਰਟਮੈਂਟ ਨੇ ਅੰਡਰ ਗਾਈਡੈਂਸ ਆਫ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਚਾਲੂ ਕੀਤਾ ਹੈ, ਜਿੱਥੇ ਕਿ ਅਸੀਂ ਬੜੇ ਪ੍ਰੋਐਕਟਿਵ।